PB Today channel ਤੇ ਤੁਹਾਡਾ ਸਵਾਗਤ ਹੈ। ਨਵਾਂਸ਼ਹਿਰ ਦੇ ਥਾਣਾ ਸਿਟੀ ਵਿਖੇ ਚੱਲਦੇ ਹਾਂ, ਜਿੱਥੋਂ ਦੇ ਚੁੱਪ ਚਪੀਤੇ ਵੱਡੀਆਂ ਮੱਲਾਂ ਮਾਰਨ ਵਿੱਚ ਮੁਹਾਰਤ ਰੱਖਣ ਵਾਲੇ SHO Mahinder Singh ਦੀ ਦੇਖ-ਰੇਖ ਹੇਠ ਮੋਟਰਸਾਈਕਲ ਚੋਰ ਗਰੋਹ ਦੇ ਚਾਰ ਮੈਂਬਰਾਂ ਨੂੰ ਚੋਰੀ ਦੇ ਇੱਕ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਕੇ ਉਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਨ੍ਹਾਂ ਤੋਂ ਹੋਰ ਵੱਡੇ ਖੁਲਾਸੇ ਹੋਣ ਦੀ ਆਸ ਹੈ। SHO Mahinder Singh ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਦੋ ਨੌਜਵਾਨ ਹੈਪੀ ਪੁੱਤਰ ਜਰਨੈਲ ਤੇ ਆਜ਼ਾਦ ਪੁੱਤਰ ਸੋਮਨਾਥ, ਦੋਵੇਂ ਵਾਸੀ ਪ੍ਰੇਮ ਨਗਰ ਪੰਡੋਰਾ ਮਹੱਲਾ ਨਵਾਂਸ਼ਹਿਰ, ਜੋ ਘੁੰਮ ਫਿਰ ਕੇ ਕਬਾੜ ਖਰੀਦਣ ਦਾ ਕੰਮ ਕਰਦੇ ਹਨ, ਜੋ ਅਸ਼ਕੇ ਪੁੱਤਰ ਦੇਸਰਾਜ ਤੇ ਰਜਿੰਦਰ ਕੁਮਾਰ ਵਾਸੀ ਚੁੰਨੀ ਰੋਡ ਮੋਰਿੰਡਾ ਕੋਲੋਂ ਚੋਰੀ ਕੀਤੇ ਗਏ ਮੋਟਰਸਾਈਕਲ ਖਰੀਦ ਕੇ ਉਹਨਾਂ ਦੀ ਕੱਟ ਵੱਢ ਕਰਕੇ ਅੱਗੇ ਵੇਚਦੇ ਸਨ, ਜੋ ਅੱਜ ਇੱਕ ਚੋਰੀ ਦਾ ਮੋਟਰਸਾਈਕਲ ਨੰਬਰ PB 65 AX 0787 silver colour ਨੂੰ ਔੜ ਵਿਖੇ ਵੇਚਣ ਦੀ ਕੋਸ਼ਿਸ਼ ਕਰਨ ਉਪਰੰਤ ਨਵਾਂਸ਼ਹਿਰ ਆ ਰਹੇ ਸਨ, ਜਿਨ੍ਹਾਂ ਨੂੰ ਕਰਿਆਮ ਨਜ਼ਦੀਕ ਐਸਆਈ ਸੁਰਿੰਦਰ ਕੁਮਾਰ ਵੱਲੋਂ ਮੋਟਰਸਾਈਕਲ ਸਮੇਤ ਕਾਬੂ ਕੀਤਾ, ਜਿਨ੍ਹਾਂ ਨੇ ਮੁੱਢਲੀ ਪੁੱਛਗਿੱਛ ਦੌਰਾਨ ਮੰਨਿਆ ਕਿ ਉਹ ਮੋਰਿੰਡਾ ਨਿਵਾਸੀ ਉਕਤ ਨੌਜਵਾਨਾਂ ਤੋਂ ਕਈ ਮੋਟਰਸਾਈਕਲ ਲੈ ਕੇ ਵੇਚ ਚੁੱਕੇ ਹਨ ਅਤੇ ਇਸ ਮੋਟਰਸਾਈਕਲ ਤੋਂ ਬਾਅਦ ਦੋ ਹੋਰ ਚੋਰੀ ਦੇ ਮੋਟਰਸਾਈਕਲ ਮੋਰਿੰਡਾ ਤੋਂ ਲੈ ਕੇ ਆਉਣੇ ਸਨ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਵਿਸ਼ੇਸ਼ ਰਿਪੋਰਟ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਤੇ ਡੀਐਸਪੀ ਰਾਜਕੁਮਾਰ ਪੀਪੀਐਸ ਡੀਐਸਪੀ ਸਾਹਿਬ ਸਾਡੇ nawanshahar, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਦਿਸ਼ਾ ਨਿਰਦੇਸ਼ਾਂ ਦੇ ਆਧਾਰ ਤੇ ਅਸੀਂ ਚੋਰਾਂ ਦੇ ਖਿਲਾਫ ਅਤੇ ਨਸ਼ਾ ਸਮਗਲਰਾਂ ਦੇ ਖਿਲਾਫ ਨਾਈਟ ਡੋਮੀਨੇਸ਼ਨ ਤੇ ਪੂਰੀ ਇੱਕ ਮੁਹਿੰਮ ਵਿੱਢੀ ਹੋਈ ਹੈ, ਜਿਹਨਾਂ ਦੇ ਵਿੱਚ ਚੋਰ ਅਤੇ ਨਸ਼ਾ ਸਮਗਲਰ ਖਾਸ ਫੋਕਸ ਹੁੰਦਾ ਸਾਡਾ ਇਹਨਾਂ ਤੇ। ਰਾਤੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਪੰਡੋਰਾ ਮੁਹੱਲੇ ਦੇ ਦੋ ਜਿਹੜੇ ਲੜਕੇ ਹੈਗੇ ਆ, ਹੈਪੀ ਤੇ ਆਜ਼ਾਦ, ਇਹ ਚੋਰੀ ਦਾ ਮੋਟਰਸਾਈਕਲ ਲੈ ਕੇ ਕਿਸੇ ਨੂੰ ਵੇਚਣ ਦੀ ਤਾਕ ਵਿੱਚ ਹੈਗੇ ਆ, ਆਊਟਸਾਈਡ ਤੋਂ ਆ ਰਹੇ ਆ। ਤੋਂ ਸਾਡੇ ਏਐਸਆਈ ਸੁਰਿੰਦਰ ਕੁਮਾਰ ਦੀ ਅਗਵਾਈ ਦੇ ਵਿੱਚ ਜਿਹੜੀ ਪੁਲਿਸ ਪਾਰਟੀ ਅਸੀਂ ਲਗਾਈ ਸੀਗੀ ਉੱਥੇ, ਤੇ ਜਿਨ੍ਹਾਂ ਨੇ ਇਹਨਾਂ ਦੋ ਲੜਕਿਆਂ ਨੂੰ ਫੜ ਲਿਆ, ਜਿਹਨਾਂ ਤੋਂ ਇੱਕ ਮੋਟਰਸਾਈਕਲ ਸਪਲੈਂਡਰ ਸਿਲਵਰ ਕਲਰ ਦਾ, ਨੰਬਰ ਹੈਗਾ PB 65 AX 0787 recover ਕੀਤਾ। ਇਹਨਾਂ ਦੋਨਾਂ ਨੂੰ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਸਾਹਮਣੇ ਆਇਆ ਕਿ ਮੋਟਰਸਾਈਕਲ ਇਹਨਾਂ ਨੇ ਦੋ ਹੋਰ ਲੜਕੇ ਹੈਗੇ ਆ, ਇੱਕ ਅਸ਼ਕੀ ਤੇ ਇੱਕ ਜੁਵਨਾਈਲ ਹੈਗਾ, ਇਹ ਮੋਰਿੰਡੇ ਦੇ ਰਹਿਣ ਵਾਲੇ ਆ। ਇਹਨਾਂ ਤੋਂ ਇਹ ਚੋਰੀ ਕਰਵਾ ਕੇ ਲੈ ਕੇ ਆਏ ਆ। ਅੱਗੇ ਵੀ ਇੱਕ ਮੋਟਰਸਾਈਕਲ ਇਹਨਾਂ ਤੋਂ ਚੋਰੀ ਕਰਵਾ ਕੇ ਲੈ ਕੇ ਆਏ ਸੀਗੇ। ਇਹ ਦੋ ਲੜਕੇ ਖਰੜ ਸਾਈਡ ਤੋਂ, ਮੋਹਾਲੀ ਤੋਂ ਚੋਰੀ ਕਰਕੇ ਮੋਟਰਸਾਈਕਲ ਇਹਨਾਂ ਨੂੰ ਦੇ ਦਿੰਦੇ ਸੀਗੇ ਤੇ ਅੱਗੇ ਇੱਥੇ ਗਾਂਹ ਵੇਚਦੇ ਸੀਗੇ। ਤੇ ਇਹਨਾਂ ਦੀ ਪੁੱਛਗਿੱਛ ਦੇ ਆਧਾਰ ਤੇ ਅਸੀਂ ਅੱਜ ਜਿਹੜੇ ਦੋ ਲੜਕੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਐਪਰੀਹੈਂਡ ਕੀਤਾ। ਇੱਕ ਹੈਗਾ ਅਕਸ਼ੇ ਸਨ of Desraj, ਤੇ ਸੰਤ ਨਗਰ ਚੁੰਨੀ ਰੋਡ ਮੋਰਿੰਡੇ ਦਾ। ਇੱਕ ਇਹਦੇ ਨਾਲ ਇੱਕ ਲੜਕਾ ਹੈਗਾ ਜੁਵਨਾਈਲ ਹੈ। ਇਹ ਇਹਨਾਂ ਲੜਕਿਆਂ ਦੇ ਥਰੂ ਮੋਟਰਸਾਈਕਲ ਚੋਰੀ ਕਰਕੇ ਇਸ ਨਵਾਂਸ਼ਹਿਰ ਦੇ ਏਰੀਏ ਦੇ ਵਿੱਚ ਵੇਚਦੇ ਸੀਗੇ। ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਅਦਾਲਤ ਵੱਲੋਂ ਇਹਨਾਂ ਤਿੰਨ ਲੜਕਿਆਂ ਦਾ ਜੁਵਨਾਈਲ ਨੂੰ ਜਿਹੜਾ ਬਾਲ ਸੁਧਾਰ ਘਰ ਭੇਜਤਾ ਤੇ ਤਿੰਨ ਲੜਕੇ ਹੈਪੀ ਸਨ of ਜਰਨੈਲ ਵਾਸੀ ਚੰਡੋਰਾ ਮਹੱਲਾ ਤੇ ਆਜ਼ਾਦ ਸਨ of Somnath ਵਾਸੀ ਪੰਡੋਰਾ ਮਹੱਲਾ ਨਵਾਂ ਸ਼ਹਿਰ ਤੇ ਇੱਕ ਅਕਸ਼ੇ ਸਨ of Desraj ਮੋਰਿੰਡੇ ਦਾ। ਇਹਨਾਂ ਤਿੰਨਾਂ ਦਾ ਅਸੀਂ ਪੁਲਿਸ ਰਿਮਾਂਡ ਲਿਆ। ਪੁਲਿਸ ਰਿਮਾਂਡ ਤੋਂ ਅਸੀਂ ਪੁੱਛਗਿੱਛ ਹੋਰ ਕਰਾਂਗੇ। ਸਾਨੂੰ ਆਸ ਹੈ ਕਿ ਹੋਰ ਵੀ ਮੋਟਰਸਾਈਕਲ ਜੋ ਇਹਨਾਂ ਨੇ ਚੋਰੀ ਕੀਤੇ, ਉਹ ਵੀ ਮਿਲ ਜਾਣਗੇ ਤੇ ਇਹਦੇ ਨਾਲ ਜਿਹੜੇ ਮੋਟਰਸਾਈਕਲ ਚੋਰਾਂ ਦੀ ਹੈਗੀ ਆ ਕਾਫੀ ਠੱਲ੍ਹ ਪਊਗੀ। ਨਵਾਂ ਸ਼ਹਿਰ ਦੇ ਵਿੱਚ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਅਸੀਂ ਚੋਰਾਂ ਦੇ ਖਿਲਾਫ ਕਾਫੀ ਜਿਹੜਾ ਹੈਗਾ ਸ਼ਿਕੰਜਾ ਕੱਸਿਆ ਹੋਇਆ ਤੇ ਜੋ ਵੀ ਹੋਰ ਵੀ ਨਾਂ ਇਹਦੇ ਨਾਲ ਸਾਹਮਣੇ ਆਊਗੇ, ਇਹਨਾਂ ਨੂੰ ਵੇਚਦੇ ਆ ਜਾਂ ਕੋਈ ਹੋਰ ਚੋਰ ਆ, ਉਹ ਵੀ ਅਸੀਂ ਅਰੈਸਟ ਕਰਾਂਗੇ।